ਬਾਰਡਰ ਹੋਣ ਕਰਕੇ ਇਹਨਾਂ ਲੋਕਾਂ ਤੱਕ ਮਦਦ ਵੀ ਨਹੀਂ ਪਹੁੰਚ ਰਹੀ, ਕਿਸ਼ਤੀਆਂ ਕੋਈ
ਕਿਸ਼ਤੀਆਂ ਵੀਰੇ 6 5 ਵਜੇ ਤੋਂ ਬਾਅਦ ਕਿਸ਼ਤੀ ਨਹੀਂ ਕਰ ਲਈ ਆ ਕਦੇ ਸੱਪ ਥੋੜੀ।
ਬਈ ਕਰ ਲਈ ਓਏ। ਹਾਂਜੀ ਹਾਂਜੀ।
ਇਧਰੋਂ 5 ਵਜੇ ਤੋਂ ਬਾਅਦ ਕਿਸ਼ਤੀ ਨਹੀਂ ਜਾਣ ਦਿੰਦੇ, ਕਹਿੰਦੇ ਜੀ border area. ਲੋਕਾਂ ਦੇ ਦੁੱਖਾਂ ਤੇ ਫਤਿਹ ਸਾਡੀ ਤੇਗ ਦੀ, ਲੋਕਾਂ ਦੀਆਂ ਭੁੱਖਾਂ ਤੇ ਫਤਿਹ ਸਾਡੀ ਦੇਗ ਦੀ, ਦੇਗ ਤੇਗ ਫਤਿਹ ਸਾਡੀ ਹੈ ਤੇ ਖਜ਼ਾਨਾ ਇਹ ਭਰੀ ਜਾਂਦੇ ਆ। ਬੋਲਬਾਲਾ ਹੋਊਗਾ, ਪੰਥ ਦਾ ਰਾਜ ਹੋਊਗਾ, ਫਿਰ ਤੁਸੀਂ ਵੇਖਿਓ। ਕੋਈ ਨਹੀਂ, ਇਹ ਮਰਨ ਨਹੀਂ ਲੱਗੇ। ਕਿਸੇ ਗੈਰ ਸਿੱਖ ਅਦਾਰੇ ਨੇ ਅੱਜ ਗੁਰੂ ਕੇ ਲੰਗਰ ਨਹੀਂ ਲਾਏ, ਠੀਕ ਹੈ? ਔਰ ਜਿਨ੍ਹਾਂ ਦਾ ਜਿਹੜੇ ਕਹਿੰਦੇ ਜੀ ਮੁਲਕ ਆ ਜੀ, ਉਹਨਾਂ ਨੇ ਤਾਂ ਲਾਉਣੇ ਕਾਹਦੇ, ਜਿਹੜੇ ਕਹਿੰਦੇ ਸਾਡੇ 85 ਕਰੋੜ ਗਿਣਤੀ ਹੈ, ਠੀਕ ਹੈ ਨਾ? ਉਹ ਤਰਾਹ ਤਰਾਹ ਕਰਦੇ ਫਿਰਦੇ ਨੇ। ਰੱਖੇ ਆ ਤੇ ਭੁੱਲ ਤਾਂ ਨਹੀਂ ਗਏ। ਇਹ ਪੰਥ ਪਾਤਸ਼ਾਹ ਦੀ ਉਹ ਧਰਤੀ ਆ ਜਿਹਨੇ 47 ਦੀ ਮਾਰ ਝੱਲੀ ਆ, 1849 ਦੀ ਮਾਰ ਵੀ ਝੱਲੀ, ਅਸੀਂ ਗਾਂਹ ਵੀ ਝੱਲਦੇ ਰਹਿਣਾ। ਪਰ ਇਹ ਨਹੀਂ ਵੀ ਇੱਧਰ ਨੂੰ ਐ ਸਲਾਮ ਠੋਕਦੇ ਫਿਰਾਂਗੇ। ਇਹਨਾਂ ਦੋਵਾਂ ਮੁਲਕਾਂ ਦੀ ਲੜਾਈ 'ਚ ਜਿੱਥੋਂ ਗੱਲ ਸ਼ੁਰੂ ਹੋਈ ਸੀ, ਭਾਰਤ ਤੇ ਪਾਕਿਸਤਾਨ ਦੀ ਲੜਾਈ 'ਚ ਆਹ ਲੋਕ ਵਿਚਾਰੇ ਉੱਜੜਨ ਡਏ ਆ। ਇਹ ਆ ਵੀ 1988 ਦੇ ਵਿੱਚ ਲੋਕਾਂ ਦੇ ਘਰ ਬਹੁਤ ਸਾਦੇ ਸੀਗੇ, ਇੰਨੇ ਪੈਸੇ ਨਹੀਂ ਲੋਕਾਂ ਨੇ ਲਾਏ ਸੀਗੇ, ਨਾ ਘਰਾਂ 'ਚ ਵਹੀਕਲ ਸੀ, ਨਾ ਕੋਈ ਹੋਰ। ਅੱਜ ਕੱਲ੍ਹ ਤੇ ਮਾੜੇ ਤੋਂ ਮਾੜੇ ਘਰ ਦੇ ਵਿੱਚ ਅੰਦਰ ਅੰਦਰ 4-5 ਲੱਖ ਦਾ ਸਮਾਨ ਪਿਆ। ਡਾਟਾ ਬਣਾ ਲੈ ਆਏ ਆ ਜੀ, ਆਵਾਂ ਜੀ। ਅੱਛਾ, ਮਿਲ ਕੀ ਰਿਹਾ? ਕੋਈ ਕਹਿੰਦੇ ਜੀ 6800 ਰੁਪਿਆ ਆਇਆ। 6800 ਨਾਲ ਕੀ ਹੋ ਜਾਊਗਾ? ਉਹ ਚੋਂ 1800 ਕਾਟ ਲਾਂਗੇ, 5000 ਰੁਪਏ ਪ੍ਰਤੀ ਏਕੜ ਦੇ ਰਹੇ ਨੇ।
ਪੱਤਰਕਾਰ ਆ ਜਿਹੜਾ ਫੌਜੀ ਮੋਰਚਿਆਂ 'ਚ ਰਿਪੋਰਟਿੰਗ ਕਰ ਰਿਹਾ। ਜਗਮੀਤ ਸਿੰਘ ਜੀ, ਕੀ ਹਾਲ ਆ?
ਬਹੁਤ ਵਧੀਆ, ਤੁਸੀਂ ਦੱਸੋ?
ਆਪਾਂ ਵੀ ਸਾਲ ਬਾਅਦ ਹੀ ਮਿਲ ਰਹੇ ਆ ਨਾ।
ਹਾਂ, ਸਾਲ ਹੋ ਗਿਆ ਨਾ।
ਕਿਵੇਂ ਚੱਲਦੀ ਰਿਪੋਰਟਿੰਗ?
ਚੜ੍ਹਦੀ ਕਲਾ, ਮੋਰਚਿਆਂ ਦੇ ਥੱਲੇ ਹੀ ਬੈਠੇ ਬਾਰਡਰ ਵਾਲੇ।
ਬਸ ਵੀਰੇ, ਹੁਣ ਤਾਂ ਤੁਸੀਂ ਆਫੀਸ਼ੀਅਲੀ ਫੌਜੀ ਮੋਰਚਿਆਂ 'ਚ ਆ ਗਏ ਆ। ਭਾਈ ਸਾਹਿਬ, ਠੀਕ ਚੱਲ ਰਿਹਾ ਜੀ?
ਵੇਖੋ, ਮਹਾਰਾਜ ਦੀ ਚੜ੍ਹਦੀ ਕਲਾ ਹੋਣੀ ਪੈਣੀ, ਇਹ ਚੀਜ਼ਾਂ ਵੇਖਣੀਆਂ ਪੈਣੀਆਂ।
ਬਾਈ ਜੀ, ਉਦੋਂ ਦਾ ਗੁਰੂ ਮਹਾਰਾਜ ਦਾ ਹੁਕਮ ਆ, ਕਿਉਂਕਿ ਉਹ ਵੀ ਮੋਰਚੇ ਲੱਗੇ ਹੋਏ ਆ ਪਾਣੀ ਵਾਲੇ ਤੇ ਆ ਵੀ ਮੋਰਚਿਆਂ ਦੀ ਲੋੜ ਆ।
ਬਿਲਕੁਲ।
ਇਹਨਾਂ ਦਾ ਪਤਾ ਥੋੜੀ ਲੱਗਦਾ, ਇਹਨਾਂ ਦੋਵਾਂ ਮੁਲਕਾਂ ਦੀ ਲੜਾਈ ਆ, ਸਿੱਖ ਵਿੱਚ ਐਵੇਂ ਰਗੜੇ ਜਾਂਦੇ ਆ। ਕਿ ਨਹੀਂ?
ਹੋਰ ਕੀ ਹੈ ਜੀ, ਬਿਲਕੁਲ।
ਹੁਣ ਤੂੰ ਇਹ ਤੇਰਾ ਤਾਂ ਆਪਦਾ ਪਿੰਡ ਇੱਧਰ ਹੈ। ਕਿ ਨਹੀਂ ਬਾਈ?
ਉਹੀ ਗੱਲ ਹੈ ਜੀ, ਸਾਹਮਣੇ ਆ ਪਾਣੀ ਦੇਖੋ ਜੀ।
ਹਾਂਜੀ ਹਾਂਜੀ, ਸਾਡਾ ਰੌਲਾ ਹੀ ਕੋਈ ਨਹੀਂ।
ਵੇਖ ਵੇਖ ਕਰ ਰਹੇ ਸੀ।
ਔਰ ਹੁਣ ਇਹਨਾਂ ਦੋਵਾਂ ਮੁਲਕਾਂ ਦੇ ਚੱਕਰ 'ਚ ਬਾਰਡਰ ਹੋਣ ਕਰਕੇ ਇਹਨਾਂ ਲੋਕਾਂ ਤੱਕ ਮਦਦ ਵੀ ਨਹੀਂ ਪਹੁੰਚ ਰਹੀ, ਕਿਸ਼ਤੀਆਂ ਕੋਈ
ਹਾਂ, ਉਧਰੋਂ ਕਿਸ਼ਤੀਆਂ ਵੀਰੇ 6 5 ਵਜੇ ਤੋਂ ਬਾਅਦ ਕਿਸ਼ਤੀ ਨਹੀਂ ਜਾਣ ਦਿੰਦੇ।
ਬਈ ਕਰ ਲਈ ਓਏ।
ਕੋਈ ਨਹੀਂ, ਕਰ ਲਈ ਆ ਕਦੇ ਸੱਪ ਥੋੜੀ ਆ। ਪਤਾ ਕੀ ਆ, ਇਧਰੋਂ 5 ਵਜੇ ਤੋਂ ਬਾਅਦ ਕਿਸ਼ਤੀ ਨਹੀਂ ਜਾਣ ਦਿੰਦੇ, ਕਹਿੰਦੇ ਜੀ border area.
ਹਾਂਜੀ ਹਾਂਜੀ। ਹਾਂ,
ਫੌਜ ਕੋਲ ਕਿਸ਼ਤੀਆਂ ਬਹੁਤ ਮਤਲਬ ਸੈਂਸਿਟਿਵ ਜੀਆਂ, ਉਹ ਵੀ ਆਪਦੇ ਵਾਸਤੇ।
ਹਾਂ,
ਐਨਡੀਆਰਐਫ ਵਾਲੀਆਂ ਉਹਦੇ ਕੱਲੇ ਲੀਡਰਾਂ ਵਾਸਤੇ ਹੀ, ਝੂਟੇ ਦੇਣ ਵਾਸਤੇ।
ਉਹ ਖਾਨਾ ਪੂਰਤੀ ਆ ਮੈਨੂੰ ਲੱਗਦਾ।
ਇੱਥੇ ਬੜੂ ਸਾਹਿਬ ਵਾਲੀਆਂ ਦੋ ਤਿੰਨ ਕਿਸ਼ਤੀਆਂ ਹੈਗੀਆਂ ਜਿੰਦੇ ਰਾਹੀਂ ਲੰਗਰ ਲਿਜਾਇਆ ਜਾਂਦਾ, ਕੋਈ ਹੋਰ ਸਹੂਲਤ, ਕੋਈ ਮੀਡੀਆ ਵਰਗਾ ਆਪਣੇ ਵਰਗਾ ਸੱਜਣ ਭਾਈ ਆ ਜਾਂਦਾ, ਇੱਕ ਦੋ ਕੋਈ ਸੱਜਣ, ਚਲੋ ਦੂਜੇ ਸ਼ੂਟ ਸ਼ਾਟ ਵਾਲੇ ਵੀ ਹੈਗੇ ਵਲੋਗਿੰਗ ਵਾਲੇ। ਇਹ ਆ ਭਾਈ ਕਹਾਣੀ, ਚਲੋ ਗੁਰੂ ਮਹਾਰਾਜ ਕਿਰਪਾ ਕਰਨ ਸੱਚੇ ਪਾਤਸ਼ਾਹ।
ਪਰ ਠੀਕ ਆ ਫਿਰ ਵੀ ਇਹਨਾਂ ਨੇ ਜਿਹੜਾ ਜਿਹੜੀਆਂ ਸਿੱਖ ਸੰਸਥਾਵਾਂ ਨੇ, ਪਰ ਹੁਣ ਮੈਨੂੰ ਪਿੱਛੋਂ ਜਿਹੜਾ ਮੈਂ ਲੋਕਾਂ ਨਾਲ ਗੱਲ ਕਰਕੇ ਆਇਆ, ਉਹ ਕਹਿੰਦੇ ਪਾਣੀ ਵੱਧ ਰਿਹਾ, ਉੱਤੋਂ ਮੀਂਹ ਪੈ ਰਿਹਾ, ਪਰ ਪ੍ਰਸ਼ਾਸਨ ਆ ਜਿਹੜਾ ਉਹ ਪਿੱਛੇ ਹੀ ਮੋੜੀ ਆ ਰਿਹਾ ਟਰਾਲੀਆਂ।
ਉਹ ਪ੍ਰਸ਼ਾਸਨ ਦੀ ਇੱਥੇ ਪਤਾ ਸਾਨੂੰ ਬੜੂ ਸਾਹਿਬ ਵਾਲੇ ਵੀਰਾਂ ਨੇ ਦੱਸੀ ਹੈ, ਉਹ ਕਹਿੰਦੇ ਜੀ ਪ੍ਰਸ਼ਾਸਨ ਕਹਿੰਦਾ ਸਮਾਨ ਲਿਆਵੇ ਸੰਗਤ, ਲੋਕ ਸਮਾਨ ਲਿਆਉਣ, ਸਾਨੂੰ ਦੇਣ, ਸਾਡੇ ਤੋਂ ਮੋਹਰ ਲਵਾ ਕੇ ਸਾਡੇ ਕੋਲ ਰਿਕਾਰਡ ਦਰਜ ਕਰਾ ਕੇ ਫੇਰ ਅੱਗੇ ਦਿਓ। ਭਾਵ ਕਿ ਸਰਕਾਰ ਕਹਿ ਸਕੇ ਜੀ ਇੰਨਾ ਟਨ, ਇੰਨਾ ਮਣ, ਇੰਨੀਆਂ ਚੀਜ਼ਾਂ ਅਸੀਂ ਭੇਜਤੀਆਂ।
ਅਸੀਂ ਭੇਜ
ਪੰਜਾਬੀ 'ਚ ਗੱਲ ਇਹ ਹੈ।
ਹੂੰ।
ਆਪਦੇ ਨੰਬਰ ਬਣਾਉਣ ਤੇ ਤੁਲੇ ਹੋਏ ਨੇ।
ਹਾਂ,
ਬਹੁਤ ਗਲਤ ਗੱਲ ਹੈ ਜੀ, ਮਤਲਬ ਇੰਨਾ ਔਖੇ ਹਾਲਾਤਾਂ 'ਚ ਮਤਲਬ ਪੰਜਾਬ 'ਚ
ਤਾਂ ਹੀ ਤਾਂ ਅਸੀਂ ਕਹਿੰਦੇ ਆਪਦਾ ਹੋਵੇ ਸਾਰਾ ਕੁਝ।
ਇਹ ਸਥਿਤੀ ਮੈਂ ਇੱਥੇ ਜ਼ਿਆਦਾ ਦੇਖੀ।
ਤਾਂ ਹੀ ਬਾਈ ਜੀ ਅਸੀਂ ਕਹਿੰਦੇ ਆਪਦਾ ਮੁਲਕ ਹੋਵੇ, ਸਾਡੇ ਨਿਯਮ ਹੋਣ, ਸਾਡਾ ਘਰ ਹੋਵੇ, ਸਾਡਾ ਹੁਣ ਲੰਗਰ ਲਾਉਣ ਨੂੰ ਗੁਰੂ ਦੇ ਸਿੱਖ, ਠੀਕ ਹੈ।
ਬਿਲਕੁਲ। ਹੂੰ।
ਲੋਕਾਂ ਦੇ ਦੁੱਖਾਂ ਤੇ ਫਤਿਹ ਸਾਡੀ ਤੇਗ ਦੀ, ਲੋਕਾਂ ਦੀਆਂ ਭੁੱਖਾਂ ਤੇ ਫਤਿਹ ਸਾਡੀ ਦੇਗ ਦੀ, ਦੇਗ ਤੇਗ ਫਤਿਹ ਸਾਡੀ ਹੈ ਤੇ ਖਜ਼ਾਨਾ ਇਹ ਭਰੀ ਜਾਂਦੇ ਆ।
ਮੈਂ ਉਹ ਵੀ ਮੈਂ
ਇਹੀ ਖਾਲਸਾ ਰਾਜ ਆ ਅਸਲ 'ਚ। ਸਰਕਾਰਾਂ ਦੇ ਹੱਥ ਖੜੇ ਆ, ਪਤਾ ਨਹੀਂ ਨਾ ਸਾਡਾ ਸੀਐਮ ਦਿਸ ਰਿਹਾ, ਨਾ ਸਾਡਾ ਪੀਐਮ ਦਿਸ ਰਿਹਾ, ਠੀਕ ਹੈ। ਤੇ ਜਿਹੜੇ ਕਹਿੰਦੇ ਸਾਨੂੰ ਪਾਣੀ 'ਚੋਂ ਹੱਕ ਚਾਹੀਦਾ, ਅੱਜ ਉਹ ਵੀ ਨਹੀਂ ਬੋਲ ਰਹੇ। ਇਹ ਗੁਰੂ ਰਾਮਦਾਸ ਪਾਤਸ਼ਾਹ ਮਿਹਰ ਕਰਨਗੇ, ਫਿਰ ਕਿਤੇ ਪੰਥ ਦਾ ਬੋਲਬਾਲਾ ਹੋਊਗਾ, ਪੰਥ ਦਾ ਰਾਜ ਹੋਊਗਾ, ਫਿਰ ਤੁਸੀਂ ਵੇਖਿਓ। ਕੋਈ ਨਹੀਂ, ਇਹ ਮਰਨ ਨਹੀਂ ਲੱਗੇ ਇਹਨਾਂ ਨੇ। ਕਈ ਵਾਰੀ ਆ ਦੂਜੇ ਤੀਜੇ ਸਾਲ ਪਾਣੀ ਆਇਆ ਰਹਿੰਦਾ ਇਹ।
ਉਹ ਮੈਨੂੰ ਬਜ਼ੁਰਗ ਕਹਿੰਦਾ ਸੀਗਾ, ਕਹਿੰਦਾ ਨਹੀਂ ਮਦਦ ਕਰਨਗੇ ਤਾਂ ਸਾਡੀ, ਕਹਿੰਦਾ ਕਿੰਨੀ ਕੁ ਪਰਵਾਹ ਮਾਰਦੇ, ਕਹਿੰਦਾ ਇਹਨਾਂ ਦਰਿਆਵਾਂ 'ਚ ਹੀ ਜਵਾਨ ਹੋਏ ਆ।
ਨਹੀਂ, ਇਹ ਸਹੀ ਗੱਲ, ਹੌਸਲਾ ਹੀ ਹੈ ਇਹ, ਹੌਸਲਾ
ਹੌਸਲੇ ਵਾਲੇ ਲੋਕ ਆ। ਖਾਸ ਤੌਰ ਤੇ ਆਪਾਂ ਜਿਹੜਾ ਇਹ ਬਹੁਤ ਬਹੁਤ ਰਿਮੋਟ ਏਰੀਆ, ਉਧਰ ਵੀ ਮਦਦ ਬਹੁਤ ਬਹੁਤ ਹੋ ਰਹੀ ਹੈ, ਲੋਕ ਮਦਦ ਵੀ ਇੱਧਰ ਵੀ ਲੈ ਕੇ ਆ ਰਹੇ ਆ, ਪਰ ਅਜਨਾਲੇ ਵਾਲੇ ਪਾਸੇ ਜਿਹੜੀ ਸਥਿਤੀ ਆ, ਜਿਹੜੀ ਜੀਓਗ੍ਰਾਫੀਕਲ ਕੰਡੀਸ਼ਨ ਆ, ਉਸ ਹਿਸਾਬ ਨਾਲ ਉੱਥੇ ਹਾਲਾਤ ਹੋਰ ਤਰ੍ਹਾਂ ਦੇ ਆ।
ਮਦਦ ਤਾਂ
sultanpur lodhi ਦੇਖਾਂਗੇ ਉੱਥੇ ਇੱਥੇ ਹਾਂ ਹਾਂ ਇੱਧਰ
ਅਸਲ 'ਚ ਹੈ ਨਾ ਜੀ, ਉਹ ਦਰਿਆਈ ਇਲਾਕਾ ਨਹੀਂ ਨਾ ਹੈਗਾ ਨਾ, ਇਹ ਦਰਿਆਈ ਇਲਾਕਾ, ਇਹਨਾਂ ਤੋਂ ਦੂਜੇ ਸਾਲ, ਤੀਜੇ ਸਾਲ, 2 ਸਾਲੀ, 4 ਸਾਲੀ ਆਈ ਰਹਿੰਦੇ ਆ।
ਹਾਂ
ਉਹ ਅਚਨਚੇਤ ਆ ਇੱਕ। ਉਹ ਅਸਲ 'ਚ ਮਾਝਾ ਡੁੱਬਣਾ ਸੀਗਾ। ਮਾਝੇ ਦੀ ਜਿਹੜੀ ਮੜਕ ਸੀ ਨਾ, ਹਕੂਮਤ ਨੇ ਉਹ ਭੰਨਣੀ ਸੀ। ਪੰਜਾਬੀ 'ਚ ਮੈਂ ਤੁਹਾਨੂੰ, ਇਹ ਮੈਨ ਮੇਡ ਹੜ੍ਹ ਆ, ਉਹ ਤੋਂ ਸਾਰੇ ਬੰਦੇ ਵੱਟ ਵੱਟ ਦੇ ਖਲੋਤੇ ਕਹੀ ਜਾਂਦੇ ਆ ਤੇ ਅਸੀਂ ਕਾਹਤੋਂ ਸੰਗਣਾ? ਇਹ ਬੰਦੇ ਦੇ ਲਿਆਂਦੇ, ਤੁਹਾਨੂੰ ਮੈਂ ਦੱਸਦਾ ਜੀ, ਫਾਜ਼ਿਲਕੇ ਵਾਲੇ ਕਹਿਣ ਭਲਾ ਨਾ ਕਹਿਣ, ਇਹ ਹਿੰਦੂ ਹਕੂਮਤ ਨੇ ਲਿਆਂਦੇ ਹੜ੍ਹ ਆ ਪੰਜਾਬ ਦੀ ਮੜਕ ਭੰਨਣ ਵਾਸਤੇ, ਪਰ ਸੁਪਨੇ 'ਚ ਵੀ ਪੰਜਾਬ ਦੀ ਮੜਕ ਭੰਨੀ ਨਹੀਂ ਜਾ ਸਕਦੀ।
ਇੱਥੇ ਫਾਜ਼ਿਲਕਾ ਵਾਲੇ ਵੀ ਅੱਜ ਇਹੀ ਕਹਿ ਰਹੇ ਸੀ।
ਭਲਾ ਸਾਰਾ ਡੋਬ ਦੇਣ, ਇਹਨਾਂ ਦੀ ਮੁੱਛ ਖੜੀ ਰਹਿਣੀ ਹੈ, ਇਹਨਾਂ ਦੀ ਪੱਗਾਂ ਝੂਲਦੀਆਂ ਰਹਿਣੀਆਂ, ਕੇਸਰੀ ਨਿਸ਼ਾਨ ਸਾਹਿਬ ਇੱਥੇ ਝੂਲਦੇ, ਕਿਸ਼ਤੀਆਂ ਚੱਲਦੀਆਂ ਜਿਹੜੀਆਂ। ਕਿਸੇ ਫਿਰ ਮੈਂ ਗੱਲ, ਕਿਸੇ ਵੀ ਗੈਰ ਸਿੱਖ ਸੰਸਥਾ ਨੇ, ਕਿਸੇ ਗੈਰ ਸਿੱਖ ਅਦਾਰੇ ਨੇ ਅੱਜ ਗੁਰੂ ਕੇ ਲੰਗਰ ਨਹੀਂ ਲਾਏ, ਠੀਕ ਹੈ। ਔਰ ਜਿਨ੍ਹਾਂ ਦਾ ਜਿਹੜੇ ਕਹਿੰਦੇ ਜੀ ਇਹ ਮੁਲਕ ਆ ਜੀ, ਉਹਨਾਂ ਨੇ ਤਾਂ ਲਾਉਣੇ ਕਾਹਦੇ, ਜਿਹੜੇ ਕਹਿੰਦੇ ਸਾਡੇ 85 ਕਰੋੜ ਗਿਣਤੀ ਹੈ, ਠੀਕ ਹੈ ਨਾ, ਉਹ ਤਰਾਹ ਤਰਾਹ ਕਰਦੇ ਫਿਰਦੇ ਨੇ। ਇਹ ਗੁਰੂ ਰਾਮਦਾਸ ਪਾਤਸ਼ਾਹ ਦੀ ਬਖਸ਼ਿਸ਼ ਹੈ ਇਸ ਧਰਤੀ ਦੇ, ਸੱਚੇ ਪਾਤਸ਼ਾਹ ਨੇ ਨਿਸ਼ਾਨ ਕੇਸਰੀ ਝੁਲਾਏ ਆ। ਇਹ ਕਿਤੇ ਇੱਦਾਂ ਇਹਨਾਂ ਦੇ ਮੈਨ ਮੇਡ ਹੜ੍ਹਾਂ ਨਾਲ ਨਹੀਂ ਰੁੜਨ ਵਾਲੀ। ਇਹਨਾਂ ਨੇ ਦਰਿਆਵਾਂ ਦੇ ਅੱਗੇ ਵੀ ਬੜੇ ਜਿਹੜੇ ਉਹ ਵਹਿਣ ਮੋੜੇ, ਹੁਣ ਵੀ ਮੋੜ ਦੇਣਗੇ, ਕੋਈ ਗੱਲ ਨਹੀਂ। ਜੇ ਇਹਨਾਂ ਦੀ ਨੀਅਤ ਖੋਟ ਆ ਨਾ, ਤੇ ਗੁਰੂ ਪਾਤਸ਼ਾਹ ਦੀ ਬਖਸ਼ਿਸ਼ ਹੈਗੀ ਆ, ਇਹ ਨਹੀਂ ਹੈਗੀ। ਠੀਕ ਆ, ਜਿਵੇਂ ਉਹ ਕਹਿੰਦੇ ਹੁੰਦੇ ਵੀ ਭੁੱਲੇ ਹੀ ਆ ਤੇ ਰੱਖੇ ਆ ਤੇ ਭੁੱਲ ਤਾਂ ਨਹੀਂ ਗਏ। ਇਹ ਪੰਥ ਪਾਤਸ਼ਾਹ ਦੀ ਉਹ ਧਰਤੀ ਆ ਜਿਹਨੇ 47 ਦੀ ਮਾਰ ਝੱਲੀ ਆ, 1849 ਦੀ ਮਾਰ ਵੀ ਝੱਲੀ, ਅਸੀਂ ਗਾਂਹ ਵੀ ਝੱਲਦੇ ਰਹਿਣਾ। ਪਰ ਇਹ ਨਹੀਂ ਵੀ ਇੱਧਰ ਨੂੰ ਐ ਸਲਾਮ ਠੋਕਦੇ ਫਿਰਾਂਗੇ। ਇਹਨਾਂ ਦੋਵਾਂ ਮੁਲਕਾਂ ਦੀ ਲੜਾਈ 'ਚ ਜਿੱਥੋਂ ਗੱਲ ਸ਼ੁਰੂ ਹੋਈ ਸੀ, ਭਾਰਤ ਤੇ ਪਾਕਿਸਤਾਨ ਦੀ ਲੜਾਈ 'ਚ ਆ ਲੋਕ ਵਿਚਾਰੇ ਉੱਜੜਨ ਡਏ ਆ।
ਹੂੰ
5 ਵਜੇ ਤੋਂ ਬਾਅਦ ਕੋਈ ਕਿਸ਼ਤੀ ਨਹੀਂ ਜਾਂਦੀ। ਗਿਣਤੀ ਦੀਆਂ 4 ਕਿਸ਼ਤੀਆਂ ਇੱਥੇ, ਉਹਨਾਂ 'ਚੋਂ ਵੀ 3 ਸਿੱਖ ਸੰਸਥਾਵਾਂ ਦੀਆਂ, ਜਿਹੜਾ ਕੌੜਾ ਸੱਚ ਆ।
ਇਹਨਾਂ ਦੋਵਾਂ ਦਾ ਸਹੀ ਹੈ ਕਿ ਤੁਸੀਂ ਉੱਥੋਂ ਦਿੱਲੀ ਬੈਠੇ ਕਿਵੇਂ ਨਬਜ਼ ਪਛਾਣੋਗੇ? ਮੈਨੂੰ ਪਿੱਛੇ ਇੱਕ ਬਾਈ,
ਪਤਾ ਨਹੀਂ, ਤੁਹਾਨੂੰ ਦੱਸਦਾ, ਮੈਂ ਦੱਸਦਾ ਜੀ, ਇਹ ਭਾਰਤੀਆਂ ਨੂੰ ਐ ਆ, ਚਲ ਪਾਣੀ ਜਾਂਦਾ ਕੋਈ ਨਹੀਂ, ਪਾਕਿਸਤਾਨ ਵਾਲੇ ਡੁੱਬਦੇ ਆ, ਪਰ ਉਹ ਤੋਂ ਪਹਿਲਾਂ ਆਪਦੇ ਵੀ ਤਾਂ ਡੁੱਬਦੇ ਆ।
ਹਾਂ, ਇਹ ਵਿਚਾਰੇ ਤਾਂ ਹਾਂ
ਦੁਸ਼ਮਣ ਮਰੇ ਤੇ ਖੁਸ਼ੀ ਨਾ ਕਰੀਏ, ਸੱਜਣਾ ਵੀ ਮਰ ਜਾਣਾ। ਇਹ ਨਾ ਖੁਸ਼ ਹੋਵੇ ਵੀ ਪਾਕਿਸਤਾਨ ਰੁੜ ਗਿਆ, ਤੁਹਾਡਾ ਆਪਦਾ ਵੀ ਰੁੜ ਰਿਹਾ।
ਤੇ ਔਰ ਆਪਦਾ ਬਹੁਤ ਮਾੜੇ ਹਾਲਾਤ ਨੇ, ਔਰ ਇਹ ਕਦੇ ਮੰਨ ਲਓ ਜ਼ਮੀਨਾਂ ਉਲਟ ਪੁਲਟ ਹੋ ਜਾਣੀਆਂ, ਛੇਤੀ ਰਿਕਵਰ ਹੋਣ ਵਾਲਾ ਵੀ ਨਹੀਂ ਹੈਗਾ, ਐਡਾ ਵੱਡਾ ਡਿਜ਼ਾਸਟਰ ਹੈ ਜਿਹੜਾ।
ਹਾਂ, ਰਿਕਵਰ ਕਿੱਥੇ ਹੋਣਾ ਵੀਰੇ? 1988 ਤੋਂ ਰਿਕਾਰਡ ਟੁੱਟੇ ਆਪਾਂ ਸਾਰੇ ਉਦੋਂ ਦੇ ਵਾਰ-ਵਾਰ ਸੁਣ ਹੀ ਰਹੇ ਆ। ਇਹ ਆ ਵੀ 1988 ਦੇ ਵਿੱਚ ਲੋਕਾਂ ਦੇ ਘਰ ਬਹੁਤ ਸਾਦੇ ਸੀਗੇ, ਇੰਨੇ ਪੈਸੇ ਨਹੀਂ ਲੋਕਾਂ ਨੇ ਲਾਏ ਸੀਗੇ, ਨਾ ਘਰਾਂ 'ਚ ਵਹੀਕਲ ਸੀ, ਨਾ ਕੋਈ ਹੋਰ। ਅੱਜ ਕੱਲ੍ਹ ਤੇ ਮਾੜੇ ਤੋਂ ਮਾੜੇ ਘਰ ਦੇ ਵਿੱਚ ਅੰਦਰ ਅੰਦਰ 4-5 ਲੱਖ ਦਾ ਸਮਾਨ ਪਿਆ, ਠੀਕ ਹੈ ਨਾ।
ਬਿਲਕੁਲ।
ਹੁਣ ਜਦੋਂ ਪਾਣੀ ਆਇਆ, ਕਿਸੇ ਨੇ ਏਸੀ ਥੋੜ੍ਹੀ ਖੋਲ੍ਹ ਕੇ ਕੋਠੇ ਤੇ ਲੈ ਜਾਣਾ, 50-50 ਹਜ਼ਾਰ ਦੇ ਏਸੀ ਨੇ, ਪੱਖੇ ਨੇ, ਐਲਈਡੀਆਂ, ਕੰਪਿਊਟਰ, ਲੈਪਟਾਪ, ਮੋਬਾਈਲ, ਅਨੇਕਾਂ ਚੀਜ਼ਾਂ ਜਿਹੜੀਆਂ ਲੋਕ ਚੁੱਕ ਹੀ ਨਹੀਂ ਸਕੇ। ਤੇ ਕੋਠੇ ਕੋਠੇ ਕਿਤੇ ਬਹੁਤ ਵਿਚਾਰਿਆਂ ਦੇ। ਇਹ ਉਹ ਇਲਾਕਾ ਕੋਈ ਸਬਜ਼ੀ ਬੀਜ ਕੇ ਗੁਜ਼ਾਰਾ ਕਰਦਾ, ਖਾਸ ਕਰਕੇ ਇੱਧਰ ਰਾਏ ਸਿੱਖ ਬਰਾਦਰੀ ਨਾਲ ਵੱਡਾ ਜਿਹੜਾ ਉਹ ਭਾਈਚਾਰਾ ਇੱਧਰ ਰਹਿੰਦਾ।
ਹੂੰ ਭਾਈਚਾਰਾ, ਬਿਲਕੁਲ।
ਜੇ ਹੈ ਵੀ ਤੇ ਛੋਟੇ ਜ਼ਿਮੀਂਦਾਰ ਨੇ, ਕੋਈ ਕੋਲ 2 ਕਿੱਲੇ, 4 ਕਿੱਲੇ, 3 ਕਿੱਲੇ, 5 ਕਿੱਲੇ, ਇੰਨੇ ਕੁ ਨੇ, ਤੇ ਉਹ ਬਸ ਸਾਦੇ ਜਿਹੇ ਬੰਦੇ ਆ, ਹਨਾ। ਉਹ ਵਿਚਾਰੇ ਢੀਠ ਜਿਹੇ ਹੋ ਕੇ ਬੇਸ਼ਰਮਾਂ ਵਾਂਗੂ ਇੱਥੇ ਬੈਠੇ ਆ, ਸਰਕਾਰ ਦੇ ਮੂੰਹ ਵੱਲ ਵੇਖੀ ਜਾਂਦੇ ਆ। ਜੇ ਸਿੱਖ ਸੰਸਥਾਵਾਂ ਨਾ ਹੋਣ, ਬੰਦੇ ਭੁੱਖੇ ਮਰ ਜਾਣ ਇੱਥੇ।
ਬਿਲਕੁਲ, ਬਹੁਤ ਵੱਡਾ ਰੋਲ ਹੈ ਜੀ ਸਿੱਖ ਸੰਸਥਾਵਾਂ ਦੀ।
ਪ੍ਰਸ਼ਾਸਨ ਵੀ ਪੂਰੀਆਂ ਸੰਸਥਾਵਾਂ ਨੂੰ ਇਕੱਠਿਆਂ ਨੂੰ ਕਰਕੇ,
ਬਾਈ ਦੀ ਸੁਣੋ ਗੱਲ।
ਹੂੰ
ਪ੍ਰਸ਼ਾਸਨ ਵੀਰ ਜੀ, ਮੈਂ ਫਾਜ਼ਿਲਕਾ ਦਾ ਲੋਕਲ ਰਹਿਣ ਵਾਲਾ, ਪ੍ਰਸ਼ਾਸਨ ਕੀ ਕਰਦਾ, ਪੂਰੀਆਂ ਸਿੱਖ ਸੰਸਥਾਵਾਂ ਨੂੰ ਇਕੱਠਿਆਂ ਨੂੰ ਕਰਕੇ ਉਹ ਚਾਹੁੰਦਾ ਵੀ ਸਾਡੇ ਜਰੀਏ ਚੱਲਿਆ ਜਾਵੇ, ਪਰ ਪ੍ਰਸ਼ਾਸਨ ਇਹਦੇ ਖੁਦ ਕੀ ਕਰ ਰਿਹਾ ਤੇ ਪੱਲਿਓਂ ਕੀ ਲਾ ਰਿਹਾ?
ਹਾਂ, ਮਾਲ ਮਾਲਕਾਂ ਦਾ, ਮਸ਼ਹੂਰੀ ਆਪਦੀ।
ਮੇਨ ਗੱਲ, ਹਾਂਜੀ ਬਿਲਕੁਲ, ਮਾਲ ਮਾਲਕਾਂ ਦਾ ਤੇ ਮਸ਼ਹੂਰੀ ਆਪਦੀ।
ਹੂੰ
ਪਰ ਜਿਹੜਾ ਹੀ ਪ੍ਰਸ਼ਾਸਨ ਇੱਥੇ ਸਿੱਖ ਸੰਸਥਾਵਾਂ ਨੂੰ ਆਉਣ ਤੋਂ ਰੋਕਦਾ ਹੈ, ਉਹੀ ਪ੍ਰਸ਼ਾਸਨ ਇੱਥੋਂ ਪ੍ਰਸ਼ਾਦਾ ਛਕ ਕੇ ਜਾਂਦਾ ਹੈ।
ਚਲੋ ਉਹ ਇੱਕ ਮੰਨ ਲਓ ਆਰਡਰ ਤਾਂ ਉੱਪਰੋਂ ਆਉਂਦਾ ਨਾ, ਮੁਲਾਜ਼ਮ ਜਿਹੜੇ ਵਿਚਾਰੇ ਥੱਲੇ ਕੰਮ ਕਰ ਰਹੇ ਉਹ ਤਾਂ ਮੁੰਡੇ ਆਪਣੇ ਹੀ ਆ, ਆਪਣੇ ਆ।
ਮੇਨ ਗੱਲ ਇਹ, ਮੁਲਾਜ਼ਮ ਵੀ ਆਪਣੇ ਵੀਰ ਭੈਣ ਭਰਾ ਨੇ, ਉਹ ਵੀ ਹੱਥ ਜੋੜ ਖਲੋਂਦੇ ਨੇ ਵੀ ਸਾਨੂੰ ਉੱਪਰੋਂ ਪ੍ਰੈਸ਼ਰ ਹੈ, ਅਸੀਂ ਤੁਹਾਨੂੰ ਕਿਵੇਂ ਕਰਨ ਦੇ ਦਈਏ।
ਹੂੰ
ਨੀਤ ਖੋਟ ਆ ਜੀ, ਨੀਤ
ਜਿਹੜੀ
ਜਿਹੜੀ ਗੱਲ ਹੈ।
ਖੋਟੀ ਆ।
ਨੀਤੀ ਆ ਜਿਹੜੀ, ਉਹ ਤਾਂ ਉੱਪਰੋਂ ਬਣ ਕੇ ਆ ਰਹੀ ਹੈ, ਉਹ ਤੈਅ ਹੋ ਕੇ ਆ ਰਹੀ ਹੈ।
ਨੀਤੀ ਤਾਂ ਮਾਰਨ ਦੀ ਹੈ ਜੀ, ਨੀਤੀ ਤਾਂ ਸਿੱਖਾਂ ਨੂੰ ਤੇ ਪੰਜਾਬ ਨੂੰ ਮਾਰਨ ਦੀ ਆ।
ਬਿਲਕੁਲ।
ਨੀਅਤ ਜਿਹੜੀ ਖੋਟ ਹੈ, ਉਹ 'ਚ ਕੋਈ ਫਰਕ, ਕੋਈ ਕਿਸੇ ਨੂੰ ਭੁਲੇਖਾ ਹੋਵੇ ਤੇ ਭਾਈ ਉਹ ਆਪਣੇ ਨਾਲ ਵਿਚਾਰ ਵੀ ਕਰ ਸਕਦਾ। ਨੀਤ ਵੀ ਖੋਟੀ ਹੈ, ਨੀਤੀ ਵੀ ਖੋਟੀ ਹੈ।
ਬਿਲਕੁਲ ਬਿਲਕੁਲ ਜੀ।
12-13 ਤਰੀਕ ਦਾ ਪਾਣੀ ਆਇਆ, 12-13 ਤਰੀਕ ਦਾ ਪਾਣੀ ਆਇਆ, ਕਿਹੜੀ ਸਹੂਲਤ ਜਿਹੜੀ ਪ੍ਰਸ਼ਾਸਨ ਨੇ ਵਾਜਬ ਜਿਹਦੀ ਲੋੜ ਆ? ਐਵੇਂ ਇੱਥੇ ਟੈਂਟ ਲਾ ਕੇ ਕੋਈ ਬੀਬੀਆਂ ਇੱਥੋਂ ਸੁਰਖੀ ਸਰਖੀ ਲਾ ਕੇ ਬੈਠੀਆਂ ਹੋਈਆਂ ਪਿੱਛੇ, ਠੀਕ ਹੈ, ਹੋਰ ਬਾਊ ਜੀ ਬੈਠੇ ਆ, ਉਹ ਇੱਥੋਂ ਤੱਕ ਜਰਾਬਾਂ ਚੜਾਈਆਂ ਤੇ ਸ਼ਗਨ ਲੱਗਣਾ। ਜਿਨ੍ਹਾਂ ਨੇ ਸੇਵਾ ਕਰਨੀ ਆ, ਵੇਖੋ ਇਹਨਾਂ ਨੇ ਨਿੱਕਰਾਂ ਕੱਛੇ ਪਾਏ ਹੋਏ ਆ।
ਹੂੰ
ਆਪਣੇ ਵਰਗੇ ਤਾਂ ਮੀਡੀਆ 'ਚ ਕਵਰੇਜ ਕਰਨਾ ਅਸੀਂ ਪੱਗਾਂ ਪੁੱਗਾਂ ਬੰਨ੍ਹ ਕੇ, ਕਿਉਂਕਿ ਅਸੀਂ ਕਵਰੇਜ ਕਰਨੀ ਆ, ਸਕਰੀਨ ਤੇ ਰਹਿਣਾ।
ਨਹੀਂ, ਆਪਾਂ ਪਾ ਕੇ ਤੇ ਚੱਪਲਾਂ ਤੇ ਲੋਰਾਂ ਪਾ ਕੇ ਫਿਰਦੇ ਆ, ਆਪਾਂ ਵੀ ਹਾਂ।
ਚੱਪਲ ਚਲੋ ਆਪਾਂ ਸਕਰੀਨ ਤੇ ਰਹਿਣਾ। ਉਹਨਾਂ ਨੇ ਬੰਨ ਤੇ ਬਹਿ ਕੇ ਡਾਟਾ ਬਣਾ ਲਿਆ ਆ ਜੀ, ਆਵਾਂ ਜੀ। ਅੱਛਾ, ਮਿਲ ਕੀ ਰਿਹਾ? ਕੋਈ ਕਹਿੰਦਾ ਜੀ 6800 ਰੁਪਈਆ ਆਇਆ। 6800, 6800 ਨਾਲ ਕੀ ਹੋ ਜਾਊਗਾ? ਉਹ ਚੋਂ 1800 ਕਾਟ ਲੱਗੀ, 5000 ਰੁਪਈਆ ਪ੍ਰਤੀ ਏਕੜ ਦੇ ਰਹੇ ਨੇ।
ਨਹੀਂ, ਬਹੁਤ ਬਹੁਤ ਮਾੜੇ ਹਾਲ ਆ, ਜਿਹੜੇ ਦਰਿਆ ਲਗਾਤਾਰ ਚੜ ਰਿਹਾ ਤੇ ਸਥਿਤੀ ਬਹੁਤ ਬਹੁਤ ਮਾੜੇ ਹਾਲਾਤ ਆ।
ਉਹ ਇਹਨਾਂ ਦੀ ਭੈਣ ਨੂੰ ਯਾਰ ਗੱਲ ਕਰੀ ਬਾਤ।
ਕੱਲ ਵੀ।